ਲਓ ਜੀ ਬਾਈ, ਖੇਤਾਂ ਕੰਨੀ ਚੱਲੇ ਰਿਹਾ, ਰਸਤੇ ਦਾ ਹਾਲ ਦੇਖ ਲਓ। ਪੂਰੀ ਕਿਆ ਹੋ ਗਿਆ?
ਇੱਥੇ ਤਾਂ ਜਮਨਾ ਆ ਗਈ।
ਜਮਨਾ ਆ ਗਈ ਇੱਥੇ ਤਾਂ। ਦੇਖੋ ਬਾਈ, ਅਸੀਂ ਕਹਿੰਦੇ ਤੇ ਵੀ ਆਹ ਕੰਮ ਹੋਣਾ ਰਾਤ, ਵੀ ਰਾਤ ਨੂੰ ਕਰੂਗਾ ਕੁਛ ਨਾ ਕੁਛ, ਇਹ ਉਹੀ ਕੰਮ ਕਰ ਗਿਆ। ਲਓ ਜੀ ਬਾਈ, ਰਾਤ ਵਾਲੇ ਮੀਂਹ ਦਾ ਕਮਾਲ ਦੇਖੋ, ਜਿਹੜੀ ਆ ਪਹੀ ਜਾਂਦੀ ਹੈ ਬਾਈ ਸਿਰੇ ਤੱਕ ਆਪਣੇ ਖੇਤਾਂ ਨੂੰ, ਇਹਦਾ ਬੁਰਾ ਹਾਲ ਹੈ। ਨਾ ਸਾਈਕਲ ਜਾਵੇ ਨਾ ਮੋਟਰਸਾਈਕਲ ਜਾਵੇ ਬਾਈ, ਤਿਲਕ ਤਿਲਕ ਕੰਮ ਹੁੰਦਾ ਏ। ਕੱਚੀ ਪਈ ਹੈ ਇਹ ਬਾਈ, ਜੱਗੇ ਦੇ ਘਰ ਨੂੰ ਜਾਂਦੀ ਹੈ, ਇਹਦਾ ਬੁਰਾ ਹਾਲ ਹੈ। ਲਓ ਜੀ ਬਾਈ, ਰਾਤ ਦਾ ਟਾਈਮ ਹੈ, ਉਹੀ ਕੰਮ ਹੋ ਗਿਆ ਵੀ ਮੌਸਮ ਖਰਾਬ ਹੋ ਗਿਆ। ਨੌ ਵਜੇ ਦਾ ਟਾਈਮ ਹੈ, ਬਿਜਲੀ ਤੜਾ ਤੜ ਖੜਕ ਰਹੀ ਆ ਬਾਈ, ਪਟਾਕੇ ਪੈ ਰਹੇ ਆ। ਆਪਾਂ ਹਾਲੇ ਦਿਨ ਮਾ ਕਹਿ ਰਹੇ ਤੇ ਵੀਡੀਓ 'ਚ ਵੀ ਰਾਤ ਨੂੰ ਮੌਸਮ ਖਰਾਬ ਹੋਣ ਦੀ ਸੰਭਾਵਨਾ ਹੈ, ਉਹੀ ਕੰਮ ਹੋ ਗਿਆ ਬਾਈ ਜਿਹਦਾ ਡਰ ਤਾਂ। ਪਟਾਕੇ ਪੈਂਦੇ ਆ, ਲਾਈਟ ਭੱਜ ਗਈ ਬਾਈ। ਮਾਲਕਾ ਭਲਾ ਕਰੀ ਬਾਈ ਸਾਰੇ ਸੰਸਾਰ ਤੇ, ਵਾਹਿਗੁਰੂ ਵਾਹਿਗੁਰੂ ਬਾਈ। ਬਿਜਲੀ ਗਿਰੀ ਹੈ ਕਿਤੇ ਬਾਈ, ਬਹੁਤ ਖੜਕਾ ਹੋਇਆ ਦੇਖੋ। ਲਓ ਜੀ ਬਾਈ, ਚੱਲ ਪਿਆ ਕੰਮ ਪੂਰਾ ਤੇਜ਼ ਮੀਂਹ ਵਾਲਾ ਦੇਖੋ। ਹਾਂ ਬਾਈ, ਕਿਆ ਆ ਗਿਆ?
ਮੀਂਹ ਬਹੁਤ ਤੇਜ਼।
ਕਿੰਨਾ ਤੇਜ਼? ਬਹੁਤ ਤੇਜ਼ ਮੀਂਹ ਆ ਗਿਆ ਬਾਈ। ਡਾਊਨ ਸਾਡਾ ਕਹਿੰਦਾ ਚਾਚੇ ਦੇਖ ਕੇ ਆ, ਕਹਿੰਦਾ ਬਾਹਰ ਮੀਂਹ ਤੇਜ਼ ਆ ਗਿਆ। ਚੱਲ ਅੰਦਰ ਕੁੰਡਾ ਲਾ ਦੇ। ਲਓ ਜੀ ਬਾਈ, ਸਾਰੀ ਰਾਤ ਇਹ ਕਹਿੰਦੇ ਮੀਂਹ ਪਈ ਗਿਆ, ਆ ਗਿਆ ਹਟ ਗਿਆ, ਆ ਗਿਆ ਹਟ ਗਿਆ, ਤੇ ਬਿਜਲੀ ਨੇ ਕਰਾਤੀ ਬੱਸ, ਤੇ ਹੁਣ ਖੇਤਾਂ ਕੰਨੀ ਗੇੜਾ ਮਾਰਨ ਆਏ ਆ ਬਾਈ। ਕਰੋ ਚੈੱਕ ਪਾਣੀ। ਬਾਕੀ ਬਾਈ ਜਿਹੜਾ ਜੱਗੇ ਦੇ ਘਰ ਕੰਨੀ ਨੂੰ ਰਸਤਾ ਜਾਂਦਾ ਏ, ਉਹਦਾ ਜਮਾਂ ਹੀ ਚਿੱਕੜ ਹੋ ਗਿਆ ਦੇਖੋ। ਹੁਣ ਤਾਂ ਉੱਧਰ ਨੂੰ ਜੇ ਮੋਟਰਸਾਈਕਲ ਪਰ ਵੀ ਜਾਏ ਨਾ, ਗਿਰਨੇ ਵਾਲਾ ਕੰਮ ਆ ਬਾਈ, ਕਿਉਂਕਿ ਸਾਰੇ ਪਿੰਡ ਦੇ ਖੇਤ ਉੱਧਰ ਨੂੰ ਹੈ। ਕੋਈ ਕੱਖ ਵੱਢ ਕੇ ਲਿਆਉਂਦਾ ਏ, ਕੋਈ ਉੱਦਾਂ ਜਾਂਦਾ ਏ ਡੰਗਰ ਵੱਛੇ ਕਰਕੇ, ਵੀ ਬਹੁਤ ਬੁਰਾ ਹਾਲ ਹੋ ਗਿਆ। ਬਾਕੀ ਸਭ ਕੁਝ ਠੀਕ ਹੈ, ਚਲੋ ਆ ਪਹੀ ਦਾ ਬੁਰਾ ਹਾਲ ਹੋ ਜਾਂਦਾ ਬਾਈ, ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ ਹੈ। ਮੀਂਹ ਬਾਈ ਵਧੀਆ ਹੋ ਗਿਆ ਚਲੋ ਜਿੰਨਾ ਕੁ ਪਿਆ ਏ। ਵੀ ਅੱਜ ਦਾ ਬਾਈ ਮੌਸਮ ਸਾਫ਼ ਹੈ, ਕਿਉਂਕਿ ਰਾਤ ਦਾ ਹੀ ਮੀਂਹ ਪੈਂਦਾ ਏ, ਆ ਜਾਂਦਾ ਘਰੇ ਹਟ ਜਾਂਦਾ, ਆ ਜਾਂਦਾ ਹਟ ਜਾਂਦਾ। ਹੁਣ ਵੀ ਥੋੜ੍ਹਾ ਥੋੜ੍ਹਾ ਪੈ ਰਿਹਾ ਏ। ਪਰ ਡੈਰੀ ਦੇ ਪਿੱਛੇ ਆਏ ਆ ਬਾਈ, ਉਹੀ ਮੋਟਰ ਆ ਦੇਖੋ ਚੱਲਦੇ ਸਾਹਮਣੇ ਏਸੀ। ਬਾਕੀ ਤੁਹਾਨੂੰ ਬੋਲਟ ਪਾ ਦਿਖਾ ਦਿੰਦੇ ਬਾਈ। ਆ ਦੇਖੋ ਬਰੀਕ ਬਰੀਕ ਕਿਣਮਣ ਕਿਣਮਣ ਕਿਣੀ ਹੋ ਰਹੀ ਹੈ, ਝੜੀ ਟਾਈਪ ਮੀਂਹ ਪੈ ਰਿਹਾ।
ਬਾਕੀ ਆ ਡੈਰੀ ਪਿੱਛੇ ਕਣਕ ਨੂੰ ਫਾਇਦਾ ਹੋ ਗਿਆ ਬਾਈ ਆਪਣੀ ਨੂੰ। ਹੁਣ ਇਹ ਚ ਲਿਆ ਕੇ ਕਾਣਾ ਸਿੱਟੀਏ, ਦੇਖਦੇ ਹੁਣ ਕਿਆ ਕਿਆ ਪੈਂਦਾ। ਯੂਰੀਆ ਵਿੱਚੇ ਡਾਇਆ ਮਾਰਨਾ, ਦੋ ਤਿੰਨ ਆਈਟਮਾਂ ਲਿਆ ਕੇ ਮੀਂਹ 'ਚ ਸਿੱਟ ਦੇਣੀਆਂ ਬਾਈ ਗਿੱਲੇ ਗਿੱਲੇ 'ਚ। ਦੇਖਿਓ ਫੇਰ ਕਣਕ ਛਾਲਾਂ ਮਾਰਦੀ। ਬਾਕੀ ਆ ਜਿਹੜੇ ਆ ਡਿਸਪੋਜ਼ਲ ਜਾਂ ਨਾ ਲਿਫਾਫੇ ਲਫੂਫੇ ਵੀ ਚੱਕ ਕੇ ਇੱਕ ਸਾਈਡ 'ਤੇ ਕੱਢ ਦੇਣੇ। ਚੱਲਦੇ ਬਾਕੀ ਬਾਈ ਹੁਣ ਹੋਰ ਬੰਦਿਆਂ ਨੂੰ ਮਿਲਾਉਂਦੇ ਸਾਨੂੰ। ਲਓ ਜੀ ਬਾਈ, ਮਿਸਤਰੀਆਂ ਨੇ ਬੀਬੀ ਦੀ ਰਸੋਈ ਪਾਤੀ ਤੇ ਲੁੱਕ ਬਹੁਤ ਟੌਪ ਦੀ ਆਈ ਹੈ ਬਾਈ। ਪੌੜੀ ਵੀ ਐਨ ਟੌਪ ਦੀ ਬਣਾਤੀ। ਮਨੇ ਦੇ ਘਰ ਗੇੜਾ ਮਾਰਨ ਆਏ ਤੇ ਅਸੀਂ ਗਏ ਤੇ ਬਾਈ ਸ਼੍ਰੀ ਫਤਿਹਗੜ੍ਹ ਸਾਹਿਬ। ਪਿੱਛੇ ਨੇ ਮਿਸਤਰੀਆਂ ਨੇ ਵੱਟ ਕੱਢਤੇ, ਦੇਖੋ ਫੁੱਡੇ ਫੁੱਡੇ ਵੀ ਐਨ ਗੱਲਬਾਤ ਐਂਡ ਲਾਤੀ, ਨਾਲੇ ਥੋੜੀ ਜਿਹੀ ਜਗ੍ਹਾ ਦੇ ਵਿੱਚ। ਲਓ ਜੀ ਬਾਈ, ਖੇਤਾਂ ਕੰਨੀ ਚੱਲੇ ਤੇ ਰਸਤੇ ਦਾ ਹਾਲ ਦੇਖ ਲਓ। ਪੂਰੀ ਕਿਆ ਹੋ ਗਿਆ,
ਇੱਥੇ ਤਾਂ ਜਮਨਾ ਆ ਗਈ।
ਜਮਨਾ ਆ ਗਈ ਇੱਥੇ ਤਾਂ ਬਾਈ। ਇਹ ਸਾਡਾ ਪਿੰਡ ਨਹੀਂ ਹੈ, ਭੈਣੀ ਪਿੰਡ ਦਾ ਰਸਤਾ ਦੇਖ ਲਓ ਹਾਲ। ਪੂਰੀ ਫਿਰਮੀਆਂ ਸਾਰੇ ਪਿੰਡਾਂ ਦੀਆਂ ਇਹੋ ਜਿਹੀਆਂ, ਕਿਆ ਚੱਕਰ ਹੈ।
ਗੱਡੀਆਂ ਗੁੱਡੀਆਂ ਕਰਕੇ ਟੁੱਟ ਜਾਂਦੀਆਂ, ਜਿੱਥੇ ਪਾਣੀ ਖੜਦਾ ਨਾ ਉੱਥੇ ਸੜਕ ਟੁੱਟਦੀ ਟੁੱਟਦੀ।
ਇੱਕ ਆਏ ਆ ਬਾਈ, ਹੁਣ ਇੱਕ ਵਾਰ ਪੱਧਰ ਤੇ ਲੁੱਕ ਪੈਣੀ ਚਾਹੀਦੀ ਸਾਰੇ ਪਾਸੇ, ਫੇਰ ਲੋਟ ਆਉਣਾ।
ਫਿਰਮੀ ਤਾਂ ਪੰਜ ਕੁ ਸਾਲ ਬਾਅਦ ਬਣਨੀ ਚਾਹੀਦੀ।
ਪੂਰੀ ਸੱਚੀ ਦੱਸੀ ਵੀ ਯਾਰ ਬਿਜਲੀ ਲਸਕੀ ਆ ਵੀ ਤੂੰ ਡਰਿਆ?
ਭਾਈ ਡਰ ਤਾਂ ਹੁਣ ਲੱਗਦਾ ਹੀ ਆ,
ਚੱਲ ਫੇਰ ਵੀਡੀਓ ਬਣਾ ਕੇ ਦੱਸੂਗਾ ਤੁਹਾਨੂੰ ਗਾਂ ਵੀ ਡਰਿਆ ਕਿ ਨਹੀਂ ਡਰਿਆ।
ਲੈ ਡਰ ਤਾਂ ਲੱਗਦਾ ਕਰਕੇ।
ਵਾਹ ਵਾਹ, ਟੈਂਪੂ ਹੀ ਫੋਰਚੂਨਰ ਨੇ ਬਣਾਈ ਵੀ ਹੈ।
ਜਾਂਦਾ ਪਿਆ
ਇਹਦੇ ਪ੍ਰੋਗਰਾਮ ਵਾਲਾ ਲੱਗਦਾ ਨਾ ਬੰਦਾ।
ਚੱਲਦਾ, ਛਟੀਆਂ ਲੱਗਣ ਵੀ ਲੱਗ ਗਈਆਂ ਨੇ ਲਾ ਉਹਦੇ।
ਹਾਂ, ਨਵੀਆਂ ਛਿੱਟੀਆਂ ਲੱਗਣ ਲੱਗ ਗਈਆਂ ਬਾਈ, ਦੇਖੋ ਉਹ ਵਿੱਚ ਲੱਗੀਆਂ ਵੀਆਂ ਨੇ। ਲਓ ਜੀ ਬਾਈ, ਮਿਲੋ ਭੂਰੀ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਭਾਈ ਪੂਰੀ ਰਾਤ ਜਿਹੜੀ ਆਪਾਂ ਗੱਲ ਕਹਿੰਦੇ ਤੇ ਹੋ ਗਈ ਉਹੀ।
ਹੋ ਗਈ ਹੋ ਗਈ।
ਆ ਦੇਖੋ ਬਾਈ, ਅਸੀਂ ਕਹਿੰਦੇ ਤੇ ਵੀ ਆਹ ਕੰਮ ਹੋਣਾ ਰਾਤ, ਵੀ ਰਾਤ ਨੂੰ ਕਰੂਗਾ ਕੋਈ ਨਾ ਕੁਛ, ਇਹ ਉਹੀ ਕੰਮ ਕਰ ਗਿਆ। ਪੂਰੀ ਬਿਜਲੀ ਦੱਸ ਫੇ ਕਿਆ ਕਹਿੰਦੀ ਸੀ ਰਾਤ
ਬਿਜਲੀ ਬਹੁਤ ਲੱਗ ਸੀ ਬਈ, ਬਹੁਤ ਆਲੇ ਦੁਆਲੇ ਫਟਾਕੇ ਪਏ।
ਬਾਈ? ਲਾਗ ਪਾਸ ਜਾਂ ਗਿਰਦੀ ਸੀ ਨਾ, ਧਰਤੀ ਤੱਕ ਗਿਰਦੀ ਦਿਖਦੀ ਸੀ ਵੀ ਚੰਗੇ ਚੰਗੇ ਡਰਾਤੇ
ਇੱਕ ਵੇਲੇ ਨਾ ਡਰ ਲੱਗਦਾ ਤਾ ਵੀ ਆਹ ਪਾੜ ਦੂ ਛੱਤਾਂ
ਬਈ। ਜਿਕਣਾ ਸ਼੍ਰੀ ਫਤਿਹਗੜ੍ਹ ਸਾਹਿਬ ਕੱਲ ਲਾਸਟ ਦੀਵਾਨ ਤਾਂ ਲੋਕਾਂ ਨੂੰ ਯਾਦ ਕਰਾਤਾ ਵੀ ਰੱਬ ਵੀ ਹੈਗਾ ਏ।
ਹੈ ਆ।
ਰੱਬ ਨੇ ਦਿਖਾਤਾ ਉਹ ਤਾਕਤ ਸ਼ਾਮ ਟਾਈਮ।
ਪਹਿਲਾਂ ਐਂ ਤਾਂ ਵੀ ਉੱਥੇ ਕਿਹੜੇ ਧੁੰਦ ਪੈਣੀ ਹੁਣ, ਕਿਹੜੇ ਠੰਡ।
ਨਾ ਨਾ ਜਿੱਕਣਾ ਲੋਕ ਡਰੇ ਆ, ਪਤਾ ਲੱਗਿਆ ਵੀ ਆਹ ਦਿਨ ਅੱਜ ਹੈਗਾ ਤਾਂ ਬਈ।
ਹਾਂ ਹਨੇਰੀ ਦੇ ਲੱਗਣੀ ਹੈ।
ਸਹੀ ਗੱਲ ਹੈ ਵੀ ਕਾਹਨੂੰ ਕਹਿੰਦੇ ਵੀ ਤੁਸੀਂ ਬੱਸ ਕਰਾਤੀ ਸਾਰੀ ਰਾਤ ਗੜਬੜ ਗੜਬੜ ਪੂਰੀ। ਜਾਂ ਲਾਸਟ ਵਾਲਾ ਪਟਾਕਾ ਵਿੱਚ ਲਾਈਟ ਭੱਜ ਗਈ।
ਜਦੇ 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 ਲਾਈਟ ਆਈ ਐ ਨਾ ਟਰਾਂਸਫਾਰਮ 'ਤੇ ਪੈਂਦੀ ਇਹ।
ਹੂੰ ਪੂਰੀ ਐਂ ਦੱਸ ਵੀ ਜਿੱਦਾਂ ਇਨਵਰਟਰ ਲਿਆ ਸੌਖਾ ਹਾਂ?
ਉਹ ਸੌਖਾ ਇਨਵਰਟਰ ਦਾ ਇਨਵਰਟਰ ਹਾਂ ਨਹੀਂ ਜਨਰੇਟਰ ਸਟਾਰਟ ਕਰਨਾ ਹੀ ਪੈਣਾ,
ਨਹੀਂ, ਜਨਰੇਟਰ ਦੇ ਹੈਂਡਲ ਜਾਂ ਮਾਰਨਾ ਪੈਂਦਾ ਰਾ। ਹੂੰ ਬਾਈ ਮੀਂਹ ਕਿਤੇ ਕਿਤੇ ਜ਼ਿਆਦਾ ਪੈ ਗਿਆ, ਕਿਤੇ ਕਿਤੇ ਘੱਟ ਪੈ ਗਿਆ। ਵੀ ਜਿਹਨੇ ਕਣਕਾਂ ਨੂੰ ਪਾਣੀ ਲਾਤਾ ਤਾਂ ਉਹਦਾ ਹੈਗਾ ਨੁਕਸਾਨ, ਜਿਹਨੇ ਨਹੀਂ ਲਾਇਆ ਉਹ ਬਚ ਗਿਆ।
ਉਹਦਾ ਤਾਂ ਨੁਕਸਾਨ ਹੈਗਾ ਬਾਈ। ਹੁਣ ਉਹ ਬਚ ਗਿਆ ਨਾ, ਮੈਂ ਨਹੀਂ ਲਾਇਆ, ਮੈਂ ਤਾਂ ਬਚ ਗਿਆ।
ਪੂਰੀ ਨੇ ਵੀ ਲਾਤਾ ਬਚਾ ਰਿਹਾ ਦਾ ਸੋਚ ਰਿਹਾ ਤਾਂ ਲਾਉਣ ਨੂੰ।
ਉੱਥੇ ਲਾਉਣਾ ਤਾਂ ਮੈਂ ਮਨਸੂਬੇ,
ਤੇ ਬਾਕੀ ਬਾਈ ਮੈਂ ਵੀ ਡੈਰੀ ਪਿੱਛੇ ਲਾਉਣ ਬਾਰੇ ਸੋਚਦਾ ਤਾਂ ਜੇ ਲਾਰੇ ਦਾ ਕੰਮ ਖਤਮ ਦਾ ਤੇ ਫਿਰ ਅੱਜ ਚੱਲੇ ਆ ਸ਼੍ਰੀ ਚਮਕੌਰ ਸਾਹਿਬ, ਮਹਾਂਪੁਰੀ ਕੋਈ ਘਾਣਾ ਪਾਇਆ ਜਾਏ ਵੀ ਪ੍ਰੋਜੈਕਟ ਲੈ ਕੇ ਆਈਏ।
ਫਿਰ ਤਾਂ ਕੰਮ ਖਤਮ ਦਾ ਉੱਥੇ। ਦੇਖ ਕੇ ਆਈਏ ਕਿ ਆ ਗਿਆ ਪ੍ਰੋਜੈਕਟ ਬਣ ਹੈਗਾ।
ਹਾਂ, ਰਸਤੇ ਸਾਨੂੰ ਜੱਗਾ ਵੀ ਮਿਲ ਗਿਆ, ਜੱਗਾ ਘੁੰਮਿਆ ਸਹੁਰਿਆਂ, ਮੈਂ ਕਹਿੰਦਾ ਹਨਾ ਕਰਦਿਆਂ ਗੱਲ।
ਸਹੁਰਿਆਂ ਜਾ ਕੇ ਆਇਆ ਨਿਆਣੇ ਦੇ ਨਾਲ।
ਕਹਿੰਦਾ ਇੱਕ ਮੈਨੂੰ ਫੋਟੋ ਭੇਜੀ ਵੀ ਉੱਥੇ ਉਹ ਜੋ ਸੋਲਾਂ ਤੱਤ ਹੈ ਸਪਰੇਅ, ਉਹ ਉਹ ਵੀ ਲਿਆਉਣੀ ਹੈ।
ਅੱਛਾ ਵੀ ਉਹ ਲਿਆਉਣੀ ਹੈ ਤਾਂ ਵਧੀਆ ਯਾਰ, ਫਾਇਦਾ ਇਹ ਕਰਕੇ ਸਪਰੇ ਦਾ
ਸਪਰੇਅ ਪੂਰੀ ਕਰਨੀ ਔਖੀ ਹੈ।
ਪਿਆ ਲੱਗਦਾ ਸਪਰੇ ਤਾਂ ਹੋ ਜਾਂਦੀ ਹੈ ਬੜੀ ਜੀ, ਕਣਕ ਉੱਠੇ ਤਾਂ ਸਹੀ।
ਹਾਂ, ਕਣਕ ਤਾਂ ਉੱਠੇ ਆਪਣੀ ਛੋਟੀ ਪਾ ਥੋੜੋ ਹੋਣੀ ਜਿੱਕਣਾ ਆਪਣੀ ਹੈ।
ਹਾਂ ਬੜੀ ਪਰ ਹੋਣੀ ਪਰ ਪੱਤੇ 'ਤੇ ਖੜਨੀ ਚਾਹੀਦੀ ਆ।
ਭਾਈ ਜੱਗੇ ਨੇ ਇੱਕ ਉਹ ਲਿਆ ਬੀਜੀ ਵੀ ਕਣਕ ਬਾਈ, ਪਤਾ ਨਹੀਂ ਦਸ ਕਿਲੋ ਕਿੱਲੇ ਦਾ ਬੀਜ ਬੀਜ ਹੁੰਦਾ, ਕਹਿੰਦੇ ਬੁੱਝਾ ਕਰਦੀ ਹੈ ਪੂਰੀ।
ਹਾਂ ਮੈਂ ਦੇਖਿਆ ਏ, ਉਹ ਵਿੱਚ ਵਿੱਚ ਡੱਕੇ ਨਾ ਕਿਤੇ ਕਿਤੇ ਉਹ ਨਿਸਰ ਵੀ ਆ, ਉਹ ਨਿਸਰੇ ਵੀ ਹੈਗੇ ਆ।
ਹੁਣ ਦੇਖ ਕੇ ਆਉਣੀ ਆਪਾਂ ਨੇ, ਮੈਂ ਵੀ ਨਹੀਂ ਦੇਖੀ ਬਹੁਤ ਦਿਨ। ਹਾਂ ਹਾਂ, ਉਹਦਾ ਫਿਰ ਫਾਇਦਾ ਨਹੀਂ ਹੈਗਾ, ਫਿਰ ਆਪਾਂ ਜਾ ਕੇ ਦੇਖ ਕੇ ਆਉਂਗੇ।
ਮੈਂ ਕਹਿੰਦਾ ਨੇ ਬਕਾਇਆ ਇੱਕ ਦਿਨ ਬਕਾਇਆ ਜਿਹਨੂੰ ਲੰਘਿਆ ਵਿੱਚ ਨੂੰ, ਜਦ ਮੈਂ ਦੇਖਿਆ ਆ ਗੋਭੀ ਸਰੋਂ ਦੇ ਨਾਲ ਬੀਜੀ ਵੀ ਆ।
ਹੂੰ
ਹਾਂ ਮੈਂ ਦੇਖਿਆ
ਹਾਂ, ਕੋਈ ਨਹੀਂ ਬਾਈ, ਤੁਹਾਨੂੰ ਉਹ ਵੀ ਦਿਖਾ ਕੇ ਆਉਂਗੇ ਵੀ ਸੈਂਪਲ ਪਾਸ ਆ ਜਾਂ ਉਹ ਆ। ਪੂਰੀ ਤੂੰ ਉਹ ਕਣਕ ਦੱਸ ਕਾਤੇ ਪੀਲੀ ਹੋ ਗਈ?
ਉਹ ਉਹ ਸਪਰੇਅ ਸਪਰੂ ਜ਼ਿਆਦਾ ਹੋਈ ਵੀ ਆ,
ਹੂੰ ਹਨਾ, ਦੇਖੋ ਕਿੰਨਾ ਬਾਈ ਇਹ ਕਲਰ ਦਿਖਾ ਰਹੀ ਹੈ।
ਸਪਰੇਅ ਜ਼ਿਆਦਾ ਹੋਈ ਵੀ ਆ
ਬਾਕੀ ਭਾਈ ਸੁੱਕ ਪੱਕਾ ਹੀ ਵਧੀਆ, ਇਹ ਚਿੱਕਣ ਮਾਰਾ ਬਹੁਤ ਔਖਾ ਹੈ।
ਬਈ। ਇੰਨਾ ਤੂੰ ਇੰਨਾ ਸ਼ੁਕਰ ਕਰ ਪ੍ਰਮਾਤਮਾ ਨੇ ਆਪਣਾ ਏਰੀਆ ਬਚਾ ਲਿਆ, ਐਹਣ ਨਹੀਂ ਪਈ।
ਡੈਰੀ ਪਿੱਛੇ ਪਈ ਨੂੰ ਸਾਈਕਲ ਹੀ ਜਾਣਾ।
ਨਹੀਂ ਐਹਣ ਬਹੁਤ ਪਈ ਆ ਗੰਨਿਆਂ ਦੇ ਆਗੂ ਕਿਤੇ ਕੁਛ ਨਹੀਂ ਤਾਂ ਛੱਡਣਾ ਪਸੀਨਾ ਪਸੂਨਾ।
ਹੂੰ ਹਾਂ, ਐਹਣ ਦੀ ਬਾਈ ਮੈਂ ਵੀਡੀਓ ਦੇਖੀ, ਐਹਣ ਵੀ ਆਈ ਹੈ।
ਐਹਣ ਬਹੁਤ ਪਈ। ਇੱਕ ਚਮਕੌਰ ਸਾਹਿਬ ਦੀ ਵੀਡੀਓ ਚੱਲਦੀ ਤੀ ਨਗਰ ਕੀਰਤਨ ਦੀ, ਉਹ ਵੀ ਐਹਣ ਬਹੁਤ ਪੈਂਦੀ, ਉਹ ਐਹਣ ਪੈਂਦੀ ਜੇ ਜਾਂਦੇ ਤੁਰੇ ਜਾ ਰਹੇ ਆ।
ਹੂੰ ਹੂੰ ਉਹ ਹਾਂ, ਐਹਣ ਮੈਂ ਵੀ ਦੇਖੀ, ਬੰਦੇ ਤੁਰੇ ਜਾ ਰਹੇ ਆ। ਉਹ ਕਿਤੇ ਐਹਣ ਪਈ ਆ ਬਾਈ ਉਹ ਏਰੀਆ 'ਚ ਵੀ, ਨਗਰ ਕੀਰਤਨ 'ਚ ਬੰਦੇ ਨੰਗੇ ਪੈਰੀ ਤੁਰੇ ਜਾ ਰਹੇ ਐਹਣ ਪਰ।
ਹਾਂ ਹਾਂ ਸੜਕ ਪਰ
ਹੂੰ ਤੂੰ ਐਂ ਦੇਖ ਲੈ ਆਪਣੀ ਪਹੀ ਕਿੰਨੀ ਬੁਰਾ ਹਾਲ ਹੋ ਗਿਆ।
ਆਪਣੇ ਤਾਂ ਟਰੈਕਟਰ ਲੰਘ ਫਿਰ ਤਾਂ ਉਹਦੇ ਵੀ ਬੁਰਾ ਹਾਲ ਹੈ।
ਤੂੰ ਐਂ ਦੱਸ, ਹੁਣ ਜੱਗਾ ਗੱਡੀ ਲੈ ਕੇ ਗਿਆ ਏ, ਲੁੱਕ ਪਈ ਵੀ ਉੱਕਣ ਜਾਊਂਗੀ
ਆਇਆ ਜਾਊਗੀ ਸਾਡੇ ਵਾਲੇ ਨੂੰ ਕਰਦੀ
ਪੂਰੀ ਮਿੱਟੀ
ਮਿੱਟੀ ਤਾਂ ਪੱਟ ਹੋ ਜਾਂਦੀ ਹੈ ਤਿਲਕਣ ਹੋ ਜਾਂਦੀ ਹੈ।
ਮਿੱਟੀ ਦੇ ਵਿਹੜੇ 'ਚ ਦੇਖੀ ਕਿਹੜੇ ਹਿਸਾਬ ਨਾਲ ਪਾਣਾ ਜਾਣਾ, ਟਾਇਰਾਂ 'ਚ ਚੜ ਜਾਣੀ ਕਿ ਨਹੀਂ।
ਹਾਂ
ਚੱਲ ਫੇਰ ਚੱਲੀਏ।
ਤਾਂ ਹੀ ਕਹਿੰਦੇ ਪਿੰਡ 'ਚ ਮਕਾਨ ਚਾਹੀਦਾ,
ਹਾਂ ਇਹ ਤਾਂ ਹੈ, ਚੱਲ ਭਾਈ ਪੂਰੀ
ਪਿੰਡ ਦਾ ਹੈ ਤਾਂ ਫਾਇਦਾ।
ਪੂਰੀ ਇੱਕ ਹੈ। ਠੰਡ ਹਲੇ ਵੀ ਨਹੀਂ ਹੋਈ ਹੈਗੀ, ਮੀਂਹ ਪੈ ਲਿਆ ਕਿ ਕੱਲ ਹੋਊਗੀ?
ਕੱਲੂ ਕੱਲੂ ਪਤਾ ਲੱਗੂਗਾ, ਅੱਜ ਨਹੀਂ ਪਤਾ ਲੱਗਣਾ।
ਅੱਜ ਨਹੀਂ ਹੋਈ ਨਾ।
ਹਾਂ
ਹਾਂ ਚੱਕਦਾ ਲੰਘ ਜਾਂਦੇ, ਗੱਡੀ ਆਉਂਦੀ ਪਿੱਛੇ।
ਹਾਂ ਹੁਣ ਚੱਕੀ ਫਿਰ।
ਸੈਲਫ ਚੱਕਦਾ ਬਾਈ ਇਹ ਸਵੇਰੇ ਸਵੇਰੇ ਠੰਡਾ ਦਾ ਬੋਲਟ ਚੱਕਦਾ ਇਹਦਾ। ਕੱਢ ਲੈ ਵੀਰੇ, ਕੱਢ ਲੈ। ਚੱਲ ਪੂਰੀ। ਇੱਕ ਤਾਂ ਬੋਲਟਾਂ ਦੇ ਗੇਅਰ ਪੁੱਠੇ ਜੇ ਆ, ਪਹਿਲਾਂ ਮੂਹਰੇ ਨੂੰ ਬਾਕੀ ਪਿੱਛੇ ਨੂੰ। ਉਲਝਦਾ ਬੰਦਾ
ਹਾਂ ਇੱਕ ਅੱਧੀ ਵਾਰ ਹੁੰਦਾ।
ਫੇਰ ਕੋ ਪੈ ਜਾਣਾ। ਲੈ ਜਿੱਥੇ ਬਾਈ ਸੜਕ ਤੇ ਨਿਕਾਸੀ ਨਹੀਂ ਨਾ ਹੈਗੀ, ਫੇਰ ਉੱਥੇ ਜਾ ਪਾਣੀ ਖੜ ਜਾਂਦਾ, ਫੇਰ ਟੁੱਟਦੀ ਹੈ।
ਆ ਦੇਖ ਕਿਹੜਾ ਹੁਣ ਜਿੱਥੇ ਇੱਥੇ ਬੜੀ ਗੱਡੀ ਚੱਲ ਪਈ ਜਦੇ ਬਸ ਉਹ ਆ
ਉਰੇ ਹੁਣ ਪਾਣੀ ਨਿਕਲਦਾ ਨਹੀਂ ਹੈਗਾ। ਹਾਂ, ਕਿਉਂਕਿ ਹੁਣ ਲੁੱਕ ਜਿੱਕਣਾ ਪਾਣੀ ਖੜਨੇ ਕਰਕੇ ਬੋਦੀ ਹੋਈ ਵੀ ਇੱਕ ਤਰ੍ਹਾਂ ਦੀ ਵਜ੍ਹਾ ਗੱਡੀ ਲੰਘ ਇਹਨੇ ਭੁਰ ਜਾਣਾ, ਤਾਂ ਟੁੱਟਦੀ ਹੈ।
ਇਹਨੇ ਭੁੱਲ ਜਾਣਾ।
ਭਾਈ ਆ ਭੋਜੇ ਮਾਜਰੇ ਡਾਇਮੰਡ ਵਾਲੇ ਉਰੇ ਵੀ ਬਹੁਤ ਟਰਾਲੇ ਮੋਡੀਫਾਈ ਕਰਦੇ। ਨੇਤਰ ਬਾਈ ਹਾਲ ਉਰੇ ਮੋਡੀਫਾਈ ਕਰਾ ਕੇ ਲੈ ਕੇ ਗਿਆ ਪਿਆ। ਆ ਟਰਾਲਾ ਵੀ ਸਾਡੇ ਪਿੰਡ ਦਾ ਬਾਈ, ਇਹ ਵੀ ਮੋਡੀਫਾਈ ਹੋ ਰਿਹਾ ਹੈ।
ਹਾਂ ਮੈਂ ਕਹਿੰਦਾ ਆਪਣੇ ਦਾ ਹੁੰਦਾ।
ਬੰਦੇ ਠੀਕ ਹੈ ਵੀ। ਹਾਂ ਉਹੀ ਆਪਣੇ ਨਾਲ ਭਾਈ ਪੂਰੀ ਇੱਧਰ ਮੀਂਹ ਜ਼ਿਆਦਾ ਪਿਆ, ਦੇਖ ਲੈ ਗੰਨੇ ਦੇ ਵੱਢ ਮਾ ਦੇਖ ਲਓ ਪਾਣੀ ਭਾਈ।
ਹਾਂ ਸਟਾਰ ਵਾਲਾ ਆ ਦੇ ਗੰਨੇ 'ਚ ਪਾਣੀ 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 ਭਰਿਆ ਪਿਆ। ਕਣਕ ਆ ਵੀ ਬਿਲੀ ਜੀ ਦਿਖਦੀ।
ਕਣਕਾਂ ਪਤਾ ਨਹੀਂ ਕਿਆ ਗੱਲ ਆ ਨਾ ਉਰੇ, ਕਿਆ ਚੀਜ਼ ਹੈ, ਦਬੀਆਂ ਦਬੀਆਂ ਜੀ ਹੈ,
ਇਹ ਰੇਤਾ ਅਸਲ ਕਰ ਉਰੇ ਰੇਤਾ ਹੈ, ਸਪਰੇਆਂ ਅਸਰ ਕਰਦੀ।
ਰੇਤੇ ਦੀ ਮਾਰ ਹੈ।
ਹਾਂ ਸਪਰੇਆਂ ਅਸਰ ਕਰਦੀਆਂ।
ਆ ਦੇਖੋ
ਆਹ ਕਣਕ ਜਿਹਦੇ ਕੁੱਕੜਾ ਪਾਣੀ ਭਰਿਆ ਪਿਆ,
ਪਾਣੀ ਨੇ ਦੇਖੀ ਹੁਣ ਹੱਥ ਕਰਕੇ ਹੋਰ ਬਲੀ ਕਰਨੀ ਪਾਣੀ ਨੇ ਇਹ।
ਪਾਣੀ ਤਾਂ ਰੱਖੀ ਬਣੀ
ਹੂੰ ਲਓ ਜੀ ਬਾਈ, ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ। ਇੱਥੇ ਵੀ ਬਾਈ ਪਾਣੀ ਬਹੁਤ ਖੜਾ ਏ। ਦਾਸਤਾਨੀ ਸ਼ਹਾਦਤ ਕੋਲ। ਪੂਰੇ ਤੂੰ ਤਾਂ ਨਹੀਂ ਆਇਆ ਉਰੇ?
ਨਾ ਅੰਦਰ
ਮੈਂ ਆ ਲਿਆ।
ਅੰਦਰ ਤਾਂ ਆਏ ਨਿਆਣੇ ਵੀ ਆ ਰਹੇ।
ਅੱਛਾ, ਘਰ ਦੇ ਵੀ ਆ ਲੈਨੇ ਆ। ਬਾਕੀ ਬਾਈ ਇਹ ਜਿਹੜੀ ਨਹਿਰ ਚੱਲਦੀ ਹੈ, ਨਦੀ ਕਿ ਨਹਿਰ ਪੂਰੀ, ਪਾਣੀ ਇਹ ਚ ਬੰਦ ਕਰਿਆ ਪਿਆ।
ਠੀਕ ਹੈ, ਆਉਂਦੇ ਫੁਆਰੇ ਚੱਲਦੇ।
ਹਾਂ ਹਾਂ, ਫੁਆਰੇ ਚੱਲਦੇ ਆ। ਉਹ ਬਾਈ ਫੁਆਰਾ ਸਿਸਟਮ ਲਾਇਆ ਪਿਆ। ਦੇਖੇ ਦੇਖੇ ਪੂਰੀ। ਚਲੋ ਜੀ ਚਲੋ। ਐ ਬਾਈ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਜਾਂਦੇ ਮੁੰਡੇ, ਫਿਰ ਉਰੇ ਵੀ ਆ ਕੇ ਦੇਖ ਕੇ ਜਾਂਦੇ ਸਿਸਟਮ ਸਾਰਾ।
ਫਤਿਹਗੜ੍ਹ ਤੇ ਆਉਂਦੇ ਜਿਹੜੇ, ਉਹ ਫਤਿਹਗੜ੍ਹ ਮੱਥਾ ਟੇਕ।
ਉਹ ਸਲਾਂਸਰ ਕਿੰਨੇ ਲਾਏ ਪਏ ਐ, ਬੱਲੇ ਬੱਲੇ।
ਕਿਹੜੀ ਖੜੀ
ਲਓ ਜੀ ਬਾਈ, ਚੱਲ ਵੀ ਚੱਲ ਪੂਰੀ, ਵਿੱਚ ਨੂੰ ਚੱਲਦੇ ਨਾ। ਹਾਲੇ ਵੀ ਬਾਈ ਬਹੁਤ ਵੀਰ ਮੱਥਾ ਟੇਕ ਕੇ ਆ ਰਹੇ ਆ।
ਵਿੱਚ ਤਾਂ ਬੁਰਾ ਹਾਲ ਆ।
ਲਓ ਜੀ ਬਾਈ, ਆਹ ਟਰਾਲਾ ਇਹੋ ਜਿਹੇ ਚਾਹੀਦੇ ਲੰਮੇ, ਫਿਰ ਯਾਤਰਾ ਹੁੰਦਾ ਅਠਾਰਾਂ ਫੁੱਟ।
ਹਾਂ, ਆ ਛੋਟੀ ਟਰਾਲਾ ਦੇਖ ਲੈ।
ਭਾਈ ਪਹੁੰਚ ਗਏ ਸਦਰ ਥਾਣੇ ਕੋਲ। ਪੂਰੀ ਜਾਣ ਦੇ ਸਿੱਧਾ ਹੀ ਵੀਰੇ। ਦੇਖੀ ਗੱਡੀ ਆ ਗਈ ਇੱਧਰ। ਚੱਲ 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 ਵੀਰੇ ਚੱਲ।
ਬੜੀ ਬਾਈ ਭੀੜ ਕਰੀ ਆ। ਚੱਲ ਚੱਲ ਚੱਲ, ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ।
ਲੰਘ ਗਿਆ ਲੰਘ ਗਿਆ ਲੰਘ ਗਿਆ। ਚੱਲ ਵੀਰੇ ਗੱਡੀ ਵਾਲਿਆ। ਉਹ ਟਰਾਲੀ ਕਿੰਨੀ ਉੱਚੀ, ਮੈਂ ਕਹਿੰਦਾ ਡਬਲ ਛੱਤ ਪਾਈ ਵੀ ਹੈ।
ਹਾਂ ਹੈਗਾ ਫਰਕ ਹੈਗਾ ਹੈਗਾ
ਹੈਂ ਹੈਂ ਨਹੀਂ ਡਬਲ ਆਓ ਬਾਈ, ਇੱਕ ਟਰਾਲੀ ਇੱਥੇ ਸਾਹਮਣੇ ਸਹੀ।
ਬਾਈ, ਧੰਨ ਦੇ ਆ ਬਾਈ ਸੇਵਾਦਾਰ ਵਿਚਾਰੇ।
ਹਾਂ ਦੇਖੋ ਭਾਈ, ਕੱਲ ਲਾਸਟ ਦੀਵਾਨ ਤਾਂ ਪੂਰੀ, ਕੱਲ ਦਾ ਨਾ ਲਾਸਟ ਦੀਵਾਨ।
ਦੇਖ ਟਰਾਲੇ ਹਾਲੇ ਵੀ ਗੱਦੇ ਵਿੱਚ ਵਿਚਾਰਾ। ਹੈਂ ਹਾਂ, ਇਹ ਉੱਥੇ ਤੇ ਆਏ ਵੇ ਮੁੰਡੇ ਪੂਰੇ ਗੁਰਦੁਆਰੇ 'ਚ ਰਾਤ ਰਹੇ ਹੋਣੇ ਆ ਇਹ।
ਹੂੰ ਹੂੰ ਇੱਥੇ ਲੰਘਣਾ ਨਹੀਂ ਟਰੈਕਟਰ ਇੱਧਰ, ਇਹਦੇ ਕਰਕੇ ਜਗ੍ਹਾ ਘੱਟ ਹੈ,
ਆ ਬਾਈ ਨੇ ਗੱਡੀ ਗਲਤ ਫਸਾਤੀ।
ਲੰਘਣਾ ਨਹੀਂ ਨਾ ਉਰੇ ਨੂੰ।
ਇਹਨੂੰ ਕਹ ਬੈਕ ਕਰ ਲੈ ਗੱਡੀ।
ਲੰਘ ਗਈ ਲੰਘ ਗਈ ਗੱਡੀ ਲੰਘ ਗਈ। ਆਹ ਟਰਾਲੀ ਦੀ ਗੱਲ ਕਰਦੇ ਨੇ ਬਾਈ, ਉਹ ਦੇਖੋ ਡਬਲ ਬਣਾਈ ਫੱਟੇ ਲਾ ਕੇ। ਲਓ ਜੀ ਇੱਧਰ ਗੁਰੂ ਘਰ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਤੇ ਭਲਾ ਕਰੀ। ਪਹੁੰਚ ਗਏ ਬਾਈ ਭਾਪੇ ਕੋਲ, ਦਵਾਈਆਂ ਵਾਲੇ ਕੋਲ। ਲਓ ਜੀ ਬਾਈ, ਆਹ ਪ੍ਰੋਜੈਕਟ ਮਿਲਿਆ ਆਪਾਂ ਨੇ, ਇਹ ਵੀ ਪਹਿਲਾਂ ਪਾਇਆ ਤਾਂ। ਹਾਂ ਪੂਰੀ ਦੇਖ। ਬਾਕੀ ਬਾਈ ਜਗ ਦਾਣੇ ਵਾਲਾ ਜੱਗਾ ਸਪਰੇਅ ਦੀ ਗੱਲ ਕਰਦਾ ਤਾਂ ਕਿਹੜੀ ਦਿਖਾਈ ਮੜੀ।
ਦਾਣੇ ਵਾਲਾ।
ਆਹ ਸਪਰੇਅ ਤੀ, ਉਹਨੂੰ ਦਿਖਾ ਦੂਗੇ ਵੀ ਭਾਈ ਆ ਜਿਹੜੀ ਤੂੰ ਕਹਿੰਦਾ ਹੈ।
ਆਹੋ ਗੱਲ ਤਾਂ ਠੀਕ ਆ।
ਲਓ ਜੀ ਵੀਰ ਕਹਿੰਦਾ ਆਪਾਂ ਦੇ ਪੈਕਟ ਇੱਕ ਯਾਦ ਕਰੂਗਾ ਸਾਹਿਬ ਗੋਲਡ।
ਚੱਕ ਪੂਰੀ ਫਿਰ ਕਰ ਦਈਏ ਪੈਸੇ ਆਨਲਾਈਨ ਚੱਲੀਏ ਫਿਰ। ਤੈਂ ਤਾਂ ਲੈਣਾ ਕੁਛ?
ਨਾ ਨਾ।
ਲਓ ਜੀ ਬਾਈ, ਇੱਕ ਜੰਗਲ ਵਾਲੇ ਰਸਤੇ ਮੈਨੂੰ ਪਾ ਲਿਆ ਸੀ ਜਿਹੜਾ ਚਮ- ਚਮਕੌਰ ਤੇ ਬੇਲੇ ਨੂੰ ਜਾਂਦਾ ਏ।
ਹੈਨਾ ਆ ਛੇ ਬਾਈ ਛੇ ਆ ਗਿਆ।
ਹਾਂ, ਛੇ ਬਾਈ ਛੇ ਹੈ ਪੂਰੀ। ਇੱਧਰ ਨੂੰ ਠੰਡ ਜ਼ਿਆਦਾ ਯਾਰ, ਧੁੰਦ ਵੀ ਜ਼ਿਆਦਾ, ਠੰਡ ਵੀ ਜ਼ਿਆਦਾ।
ਇਹ ਤੋਂ ਲੈ
ਦਰਖਤਾਂ 'ਚ ਬਾਈ ਦੇਖ ਲਓ ਜੰਗਲ ਜੇ 'ਚ। ਇਹ ਬੇਲੇ ਦੇ ਚਮਕੌਰ ਸਾਹਿਬ ਨੂੰ ਰੋਡ ਜਾਂਦਾ ਬਾਈ। ਟ੍ਰੈਫਿਕ ਬਹੁਤ ਆ ਰੋਡ 'ਤੇ ਵੀ, ਠੰਡ ਵੀ ਬਹੁਤ ਆ ਇੱਥੇ ਨੂੰ, ਰੋਡ ਛੋਟਾ। ਲਓ ਜੀ ਬਾਈ, ਜਿਹੜਾ ਸ਼੍ਰੀ ਚਮਕੌਰ ਸਾਹਿਬ ਤੇ ਬੇਲੇ ਨੂੰ ਰੋਡ ਜਾਂਦਾ ਏ ਪੂਰੀ, ਕਿਆ ਕਹਿੰਦਾ ਇੱਥੇ ਮੀਂਹ ਜ਼ਿਆਦਾ ਪਿਆ ਪਿਆ।
ਮੀਂਹ ਬਹੁਤ ਜ਼ਿਆਦਾ ਪਿਆ ਵਾ, ਉਹ ਕਣਕਾਂ ਭਰੀਆਂ ਪਈਆਂ
ਜਿੰਨੀਆਂ ਵੀ ਤਕਰੀਬਨ ਕਣਕਾਂ ਦੇਖ ਕੇ ਆਏ ਆ ਬਾਈ, ਸਾਰੀਆਂ ਭਰੀਆਂ ਪਈਆਂ।
ਸਿਰੇ ਤੱਕ ਭਰੀਆਂ ਪਈਆਂ।
ਆਹ ਸਾਈਡ ਮੀਂਹ ਜ਼ਿਆਦਾ ਪਿਆ ਚਮਕੌਰ ਤੇ ਲੈ ਕੇ ਬੇਲੇ ਤੱਕ। ਆਪਣੇ ਤਾਂ ਨਹੀਂ ਹੈਗਾ, ਆਪਣੇ ਤਾਂ ਬਹੁਤ ਘੱਟ ਹੈ ਪੂਰੀ, ਇੱਧਰ ਹੀ ਜ਼ਿਆਦਾ ਮੀਂਹ ਹੈ, ਠੰਡ ਵੀ ਇੱਧਰ ਹੀ ਜ਼ਿਆਦਾ ਭਾਈ।
ਆਪਣੇ ਘੱਟ ਆ। ਹਾਂ, ਇੱਧਰ ਹੀ ਧੁੰਦ ਪਈ ਵੀ ਇੱਧਰ ਤਾਂ।
ਲਓ ਜੀ ਬਾਈ, ਬੇਲੇ ਰੁਕੇ ਤੇ ਕੁਲਚਾ ਖਾਣ ਵਾਸਤੇ ਬਾਈ ਨੇ ਘਾਣਾ ਬੜਾ ਹੀ ਰਲਾ ਲਿਆ ਪੂਰੇ, ਕਿੰਨਾ ਘਾਣਾ ਰਲਾਇਆ,
ਇਕੱਠੇ ਹੀ ਪਹਿਲਾਂ ਰਲਾ ਲਿਆ, ਕਹਿੰਦਾ ਹੁਣ ਆਈ ਜਾਣੇ ਭਰ ਭਰ ਦਮਾ ਦਮ ਲਈ ਜਾਣੇ।
ਮੋਟਾ ਘਾਣਾ ਲਾਤਾ ਤੜਕਾ ਬਾਈ ਨੇ।
ਐ ਰੋਜ਼ ਫੂਕਦਾ ਇਹਦਾ।
ਹੈ ਪੂਰੀ, ਲਾਤਾ ਤੜਕਾ, ਪਾਤਾ ਜੀਰਾ।
ਲਾਤਾ ਜੀ ਲਾਤਾ। ਇੱਧਰ ਮਸਾਲਾ ਕੱਟਣ ਨੂੰ ਟਾਈਮ ਲੱਗ ਗਿਆ। ਇਹ ਗਰਮ ਦਾ ਕਿੰਨਾ ਕਰਿਆ ਉਹਨੇ। ਇਹ ਤਿਆਰ ਕਰਦੇ ਹੋਣੇ।